ਮੇਰਾ ਤੇ ਮੇਰਾ ਬੇਟਾ ਕੁੱਟਦੇ ਆਂ ਤੇ ਮੇਰੀ ਵਾਈਫ ਨਾਲ ਕਰਦੀ ਵੀ ਬਾਹਰ ਵੈਸੇ ਹੀ ਗਲੀ ਜੀ ਫਿਰ ਰਹੇ ਹੀ ਸਾਨੂੰ ਨੇ ਇਹ ਗੱਲ ਦਾ ਪਤਾ ਇਹਨਾਂ ਸਾਰਾ ਟੱਬਰ ਨਿਕਲਿਆ ਉਹਨੂੰ ਇਹਨਾਂ ਦਾ ਫਾਲੋ ਫਾਲੋ ਉਹਨੂੰ ਛੱਡਣ ਨਹੀਂ ਜਾਗਣ ਮਾਰ ਦੇਣਾ ਅੱਜ ਤੇ ਸਭ ਤੋਂ ਵੀਡੀਓ ਵੇਖ ਲਓ ਉਹਨਾਂ ਮਾਰਨ ਦੀ ਕੋਸ਼ਿਸ਼ ਪੂਰੀ ਕੀਤੀ ਮੈਂ ਤੇ ਮੇਰਾ ਬੇਟਾ ਭੱਜੇ ਹੀ ਆਏ ਆ ਤੇ ਇਹ ਸਾਨੂੰ ਵੀ ਪੈ ਗਏ ਇਹਨਾਂ ਮੇਰੇ ਸੱਟਾਂ ਲਾਈਆਂ ਫੇਰ ਹਸਪਤਾਲ ਜਾਣਗੇ ਨੇ ਮੇਰੇ ਦੱਤਰ ਮਾਰਿਆ ਕਾਰਨਾਹੀ ਮੁੰਡੇ ਨੇ ਜੋ ਕੋਡ ਮੈਰਜ ਕੀਤੀ ਰਾਜਾ ਮਦਨ ਨੇ ਕੁੜੀ ਨੇ ਕੀਤੀ ਕੁੜੀ ਹੁਣ ਕਿੰਨੀ ਮੈਨੂੰ ਪਤਾ ਨਹੀਂ ਆ ਕੁੜੀ ਪਹਿਲਾਂ ਪ੍ਰੈਗਨੈਂਟ ਸੀ 6 ਮਹੀਨੇ ਦੀ ਕੁੜੀ ਦਾ ਘਰ ਸਾਡੀ ਬੈਕ ਸਾਈਡ ਤੇ ਸਾਡਾ ਘਰ ਫਰੰਟ ਤੇ ਆ ਹਾਂਜੀ ਹਾਂਜੀ ਮੱਲੇ 'ਚ ਆ ਇਹਨਾਂ ਹਾਂਜੀ ਕੋਡ ਕੋਡ ਮੈਰਜ ਹੋਈ ਆ ਜੀ ਹਾਂਜੀ ਉਹਦੇ ਸਾਰਾ ਕੁਝ ਪ੍ਰੂਫ ਸਾਡੇ ਕੋਲ ਆ ਹਾਂਜੀ ਇਹਦੀਆਂ ਕੁੜੀ ਦੀਆਂ ਵੀਡੀਓ ਬਣੀਆਂ ਨੇ ਆਪਣੇ ਘਰ ਦੇ ਖਿਲਾਫ ਜਿਹੜੀ ਰਿਪੋਰਟਾਂ ਦਿੱਤੀਆਂ ਉਹ ਵੀ ਸਾਡੇ ਕੋਲ ਆ ਲਵ ਮੈਰਿਜ ਦੇ 2 ਸਾਲ ਬਾਅਦ ਕੁੜੀ ਵਾਲਿਆਂ ਨੇ ਮੁੰਡੇ ਦੇ ਮਾਪਿਓ ਦੀ ਕੀਤੀ ਬੁਰੀ ਤਰ੍ਹਾਂ ਨਾਲ ਕੁੱਟਮਾਰ ਸੀਸੀਟੀਵੀ ਤਸਵੀਰਾਂ 'ਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਕੁੜੀ ਵਾਲਿਆਂ ਵੱਲੋਂ ਮੁੰਡੇ ਦੇ ਘਰ ਵੜ ਕੇ ਮੁੰਡੇ ਦੇ ਮਾਪਿਓ ਨੂੰ ਬੁਰੀ ਤਰ੍ਹਾਂ ਨਾਲ ਕੁੱਟਿਆ ਤੇ ਉਹਨਾਂ ਨੂੰ ਗੰਭੀਰ ਰੂਪ ਨਾਲ ਜ਼ਖਮੀ ਕਰ ਦਿੱਤਾ ਹੈ ਜਾਣਕਾਰੀ ਅਨੁਸਾਰ ਮੁੰਡੇ ਨੇ ਆਪਣੀ ਹੀ ਗਲੀ ਦੀ ਕੁੜੀ ਨਾਲ ਲਵ ਮੈਰਿਜ ਕਰਵਾ ਲਈ ਸੀ ਪਰ ਥੋੜੇ ਸਮੇਂ ਬਾਅਦ ਹੀ ਇਹਨਾਂ ਦਾ ਆਪਸ ਝਗੜਾ ਹੋਇਆ ਤੇ ਕੁੜੀ ਵਾਪਸ ਆਪਣੇ ਪਿੰਕੇ ਚਲੀ ਗਈ ਤੇ ਜਿਸ ਤੋਂ ਬਾਅਦ ਕੁੜੀ ਦਾ ਪ੍ਰਾ ਇਹਨਾਂ ਨਾਲ ਖੁੰਦਕ ਰੱਖਦਾ ਸੀ ਤੇ ਅੱਜ ਉਸਨੇ ਘਰ ਵੜ ਕੇ ਮੁੰਡੇ ਦੇ ਮਾਪਿਓ ਤੇ ਹਮਲਾ ਕਰ ਦਿੱਤਾ ਕਿ ਮੇਰੇ ਭਰਾ ਨੇ ਲਵ ਮੈਰਿਸ ਕਰਾਈ ਤੇ ਉਹ ਕੁੜੀ ਆਪਣੇ ਘਰ ਆ ਗਈ ਆ ਬੱਚਾ ਵੀ ਉਹਨਾਂ ਨੇ ਸਾਡੇ ਕੋ ਰਸਤੇ 'ਚ ਖੋ ਲਿਆ ਹੈ ਤੇ ਉਦੋਂ ਵੀ ਕੋਈ ਕਾਰਵਾਈ ਨਹੀਂ ਹੋਈ ਫਿਰ ਉਹਨੇ ਸਾਡੇ ਤੇ ਪਰਚਾ ਕਰਾਇਆ ਹੁਣ ਸਾਡੀ ਰੈਕੀ ਕਰਦੇ ਆ ਤੇ ਰੋਜ਼ ਲੋਕਾਂ ਨੂੰ ਸਨਾਹ ਭੇਜਦੇ ਆ ਕਿ ਆਪ ਇਹ ਸੰਗਮ ਦੀ ਦੁਕਾਨ ਤੱਕ ਆ ਜਾ ਆਪਣੇ ਘਰ ਦੇ ਕੈਮਰਾ ਤੋਂ ਪਰਾਂ ਆਜੇ ਤੇ ਆਪਾਂ ਇਹਨੂੰ ਗਾਇਬ ਕਰ ਦੇਣਾ ਵਾ ਤੇ ਕੱਲ ਮੇਰਾ ਭਰਾ ਸਵੇਰੇ 10 ਵਜੇ ਦੀ ਗੱਲ ਆ ਘਰ ਦੇ ਬਾਹਰ ਖਲੋਤਾ ਸੀ ਇਹ ਇਹਨਾਂ ਨੇ ਕਿਸੇ ਘਰ ਦੇ ਸਾਡੇ ਲਾਗੇ ਨੇਬਰ ਉਹਨਾਂ ਦੇ ਘਰ ਕੈਮਰੇ ਲਵਾਏ ਆ ਉਥੋਂ ਇਹ ਚੈੱਕ ਕਰਦਾ ਰਹਿੰਦਾ ਵਾ ਤੇ ਉਦੋਂ ਹੀ ਉਸ ਟਾਈਮ ਪੰਜ ਮਿੰਟ ਬਾਅਦ ਇਹ ਬਾਹਰ ਆਇਆ ਉਦੋਂ ਇਹਨੇ ਇਸ਼ਾਰਾ ਕੀਤਾ ਵਿਸ਼ਾਲ ਨੂੰ ਕਿ ਆ ਜਾ ਅੱਗੇ ਤੇ ਵਿਸ਼ਾਲ ਕਹਿੰਦਾ ਕੋਈ ਨਹੀਂ ਚਿੰਤਾ ਨਾ ਕਰ ਤੇ ਮਮਮੀ ਉਹਨਾਂ ਨੇ ਉਹਨੂੰ ਧੱਕਾ ਮਾਰ ਕੇ ਅੰਦਰ ਲੈ ਲਿਆ ਤੇ ਬਾਅਦ ਚੋ ਸ਼ਾਮੀ ਮਤਲਬ ਆਪਾਂ ਉਹ ਅੰਕਲ ਜਿਹੜੇ ਜਨਾਂ ਦੇ ਘਰ ਕੈਮਰੇ ਲਵਾਏ ਉਹਨਾਂ ਨੂੰ ਮਨਾ ਕੀਤਾ ਕਿ ਪੰਜ ਦਿਨ ਹੋ ਗਏ ਸਾਡੇ ਨਾਲ ਇਦਾਂ ਕਰਦੇ ਸਾਡਾ ਘਰੋਂ ਨਿਕਲਣਾ ਬਹੁਤ ਔਖਾ ਹੋਇਆ ਵਾ ਤੇ ਇਹਨਾਂ ਨੇ ਫਿਰ ਉਹ ਆ ਗਿਆ ਫਟਾਫਟ ਦਿਲਪਾ ਆਪਣੇ ਹਸਪੀਟਲ ਤੋਂ ਤੇ ਇਹਦੀ ਭੈਣ ਨੇ ਮੇਰੀ ਮੰਮੀ ਦੇ ਵਾਲ ਖਿੱਚ ਕੇ ਤੇ ਉਹਨਾਂ ਦੇ ਅੰਦਰ ਸਾਡੇ ਜਿਹੜੇ ਨੇਬਰ ਆ ਉਹਨਾਂ ਦੇ ਘਰ ਖਿੱਚ ਕੇ ਧੂਕੇ ਲੈ ਗਏ ਉਹਨਾਂ ਨੇ ਇਹਨਾਂ ਨੂੰ ਮਾਰਨ ਦੀ ਕੀਤੀ ਕੋਸ਼ਿਸ਼ ਪੂਰੀ ਉਹ ਪੂਰਾ ਟੱਬਰ ਹੀ ਇਹ ਉੱਤੇ 2 ਸਾਲ ਹੋ ਗਏ ਲਵ ਮੈਰਿਜ ਨਾਲ ਹਾਂਜੀ ਤੇ ਬੱਚਾ ਨਹੀਂ ਜਨਮ ਇੱਕ ਸਾਲ ਦਾ ਹੁਣ ਉਹ ਥੋੜੀ ਕਿਤੇ ਤੁਹਾਡੇ ਕੋਲ ਆਹ ਆਪਨੇ ਕਾਰ ਚੱਲ ਗਈ ਆ ਬਿਨਾ ਦੱਸੇ ਜੈਪੁਰੋਂ ਆ ਗਈ ਇਹ ਉਹ ਇੱਥੇ ਰਹਿੰਦੇ ਨਹੀਂ ਇਹਨਾਂ ਦੇ ਡਰ ਤੋਂ ਤੇ ਇਹ ਕਹਿੰਦੇ ਆ ਆਪਾਂ ਵੱਡ ਦੇਣਾ ਹੂੰ ਤੇ ਕੱਲ ਕੋ ਲੜਾਈ ਕਾਲਾ ਨੂੰ ਪਤਾ ਹੀ ਨਹੀਂ ਲੜਾਈ ਦਾ ਇਹੋ ਹੀ ਆ ਕਿ 4-5 ਦਿਨ ਹੋ ਗਏ ਆ ਕਹਿੰਦੇ ਆ ਆਪਾਂ ਇਹਨੂੰ ਵੱਡਣਾ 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 ਬਾਹਰ ਨਿਕਲ ਇਹ ਇਹਨਾਂ ਨੇ ਮੇਰੇ ਜੀਜੇ ਨੂੰ ਵੀ ਮੈਸੇਜ ਭੇਜਿਆ ਕਿ ਦਿਲਬਾਗ ਦਾ ਇਹਦੇ ਛੋਟੇ ਭਰਾਣੇ ਆਵਾਜ਼ ਮਾਰੀ ਸਾਡੇ ਘਰ ਆਏ ਹੀ ਉਹਨੇ ਕਿਹਾ ਕਿ ਇੱਧਰ ਆ ਤੇ ਨਾਲ ਗੱਲ ਕਰਨੀ ਆ ਉਹਨਾਂ ਨੇ ਆਪਣੀ ਇਹਨਾਂ ਦਾ ਜਿਹੜਾ ਖੋਖਾ ਵਾ ਨਾ ਮੀਟ ਵਾਲਾ ਉੱਥੇ ਇਹਨੇ ਮੇਰੇ ਜੀਜੇ ਨੂੰ ਬੁਲਾਇਆ ਤੇ ਕਹਿੰਦਾ ਕਿ ਦਿਲਬਾਗ ਨੇ ਸੁਣਾ ਭੇਜ ਜਾਵਾ ਕਿ ਜਿੰਨੇ ਪੈਸੇ ਲੈਣੇ ਲਾ ਲਾ ਤੇ ਉਹਨੂੰ ਇੱਕ ਵਾਰੀ ਬਾਹਰ ਕੱਢ ਦੇ ਹਾਂਜੀ ਇਹਨਾਂ ਦੇ ਤਾਂ ਕਾਫੀ ਲੱਗੀ ਆ ਮੰਮੀ ਦੇ ਤੇ ਮੰਮੀ ਦੇ ਵੀ ਬਹੁਤ ਜ਼ਿਆਦਾ ਲੱਗੀ ਆ ਮੰਮੀ ਦੇ ਗੁੱਜੀਆਂ ਬਹੁਤ ਲਾਈਆਂ ਉਹਨਾਂ ਨੇ ਪੇਟ ਚਲਤਾ ਮਾਰੀਆਂ ਵਾ ਉੱਠਿਆ ਨਹੀਂ ਜਾਂਦਾ ਮੰਮੀ ਕੋਲ ਹਾਂਜੀ ਕੁਛ ਨਹੀਂ ਕੀਤਾ ਅਜੇ ਤੱਕ ਤੇ ਆਏ ਨਹੀਂ ਬਾਅਦ ਚ ਰਾਤੀ ਆਏ ਬਸ ਹਾਂਜੀ ਹਾਂਜੀ ਹਸਪੀਟਲ ਚ ਜਦੋਂ ਇਹ ਆਏ ਨਾ ਮੈਂ ਮੰਮੀ ਨੂੰ ਲੈ ਕੇ ਆਈ ਆ ਤੇ ਇਹ ਡੈਡੀ ਹੁਣੇ ਆਏ ਆ ਜਦੋਂ ਤੇ ਇਹ ਸਕੂਟੀ ਤੇ ਆਏ ਤੇ ਮੈਨੂੰ ਲੱਗਾ ਛਾਏ ਉਹ ਨਾ ਇੱਕਦਮ ਹੀ ਬਾਹਰ ਆ ਗਏ ਦੋਵੇਂ ਪਿਓ ਪੁੱਤ ਤੇ ਬਾਚੋ ਨਾ ਮੈਨੂੰ ਲੱਗਾ ਸ਼ਾਇਦ ਦੌੜ ਚੱਲੇ ਆਏ ਹਨਾ ਤੇ ਇਹਨਾਂ ਨੇ ਉਧਰ ਪਿਛਲੇ ਪਾਸੇ ਨਾ ਉਧਰੋਂ ਡੰਡੇ ਲੈ ਕੇ ਆਏ ਤੇ ਉਹਨਾਂ ਨੇ ਗੇਟ 'ਚ ਟਾਇਆ ਡੈਡੀ ਨੂੰ ਉਥੋਂ ਮਤਲਬ ਡੰਡਾ ਵੀ ਟੁੱਟਾ ਵਾ ਡੰਡਾ ਪੁਲਿਸ ਦੇ ਹਵਾਲੇ ਆ ਅੱਧਾ ਡੰਡਾ ਸਾਡੇ ਕੋਲ ਪਿਆ ਵਾ ਤੇ ਆ ਸਾਰੀ ਸਾਟ ਇਹਨਾਂ ਨੇ ਇੱਥੇ ਲਾਈ ਸੀ ਜੀ ਇਹ ਕੀ ਮਾਮਲਾ ਕੀ ਆ ਜੀ ਇਹ ਜੀ ਇਹਨਾਂ ਦੇ ਆਪਸ ਦੇ ਵਿੱਚ ਇਹ ਲੜੇ ਆ ਤੇ ਬਾਕੀ ਪੁਲਿਸ ਮੌਕੇ ਤੇ ਪਹੁੰਚ ਗਈ ਸੀ ਤੇ ਬਾਕੀ ਜਾਂਚ ਚੱਲਦੀ ਪਈ ਹੈ ਇਨਵੈਸਟੀਗੇਸ਼ਨ ਆਪਾਂ ਕਰਦੇ ਪਏ ਆ ਐ ਐਮਐਲਆਰ ਜਦੋਂ ਆਊਗੀ ਉਹਦੇ ਮੁਤਾਬਿਕ ਆਪਾਂ ਐਫਆਈਆਰ ਦਰਜ ਕਰਕੇ ਤੇ ਦੋਸ਼ੀਆਂ ਨੂੰ ਜਿੰਨੀ ਜਲਦੀ ਆਪਾਂ ਅਰੈਸਟ ਕਰਨਾ ਹੈ